ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਆ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਂਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਹਾਂਜੀ, ਦੀਵਾਲੀ ਦੀਆਂ ਜੀ ਤੁਹਾਨੂੰ ਬਹੁਤ ਹੀ ਬਹੁਤ ਮੁਬਾਰਕਾਂ। ਤੇ ਦੀਵਾਲੀ ਜੀ ਕਈ ਤਾਂ ਕਹੀ ਜਾਂਦੇ ਇੱਕੀ ਤਰੀਕ ਦੀ ਆ, ਕਈ ਕਹੀ ਜਾਂਦੇ ਵੀਹ ਤਰੀਕ ਦੀ ਆ। ਸਾਡੇ ਅੱਧਿਆਂ ਨੇ ਵੀਹ ਤਰੀਕ ਦੀ ਮਨਾਉਣੀ ਆ, ਅੱਧਿਆਂ ਨੇ ਇੱਕੀ ਦਿਨਾਂ ਦੀ, ਇੱਕੀ ਤਰੀਕ ਦੀ। ਤਾਂ ਮੈਂ ਹੁਣ ਤੁਹਾਨੂੰ ਦੋਨੇ ਦਿਨਾਂ ਦੀ ਮੁਬਾਰਕਾਂ ਦੇ ਦਿੰਦੀ ਆ। ਜੇ ਵੀਹ ਨੂੰ ਜਿਨ੍ਹਾਂ ਨੇ ਮਨਾਉਣੀ ਆ ਉਹਨਾਂ ਨੂੰ ਵੀ ਜੀ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਇੱਕੀ ਨੂੰ ਮਨਾਉਣੀ ਆ ਉਹਨਾਂ ਨੂੰ ਵੀ ਜੀ ਦੀਵਾਲੀ ਦੀਆਂ ਬਹੁਤ ਢੇਰ ਸਾਰੀਆਂ ਮੁਬਾਰਕਾਂ। ਇਹ ਦੀਵਾਲੀ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ ਦਿਨ, ਠੀਕ ਆ। ਤੇ ਜੀ ਹੁਣ ਦੀਵਾਲੀ ਹੈਗੀ ਆ, ਜਿਵੇਂ ਕਿ ਤੁਹਾਨੂੰ ਪਤਾ ਆ ਤਿਉਹਾਰ, ਲੜੀਆਂ ਲੱਗ ਰਹੀਆਂ ਆ, ਨੇਤਰ ਉਹਨਾਂ ਦੇ ਘਰ ਉਹ ਲੜੀਆਂ ਲਾਉਣ ਲੱਗੇ ਹੋ ਆ। ਤੇ ਕੁੜੀ ਨਾ ਜਿਹੜੀ ਵਿੱਕੀ ਦੀ ਕੁੜੀ ਸ਼ੁਭਰੀਤ, ਤੁਹਾਨੂੰ ਪਤਾ ਹੀ ਉਹਨੂੰ ਕਿੰਨਾ ਚਮਲਾ ਚਮਲਾ ਕੇ ਨਾ ਇਹਨਾਂ ਨੇ ਜਾਣੀ ਬੋਲਣ ਲਾਇਆ ਹੋਇਆ, ਉਹ ਹਰ ਇੱਕ ਦੇ ਮੂਹਰੇ ਬੋਲਦੀ ਆ। ਤੇ ਹੁਣ ਉਹ
ਜਾਊਂਗੀ।
ਕਾਤੇ
ਕਾਕੇ ਨੂੰ ਕੌਣ ਦੇਖੂਗਾ? ਇਹ ਇਹ
ਹਾਂ, ਜੀਜੂ ਲੈ ਗਿਆ ਕਿ ਮਗਰ ਤੇ ਉੱਪਰ ਧੁੱਪ ਰਹਿ ਗਈ ਜੀਜੂ ਨੇ।
ਉਹ ਹਾਂ ਜੀ।
ਉਹ ਗੱਲ ਕਰਦੇ ਸੀ ਤਾਂ ਲੜੀਆਂ ਲਾਉਂਦੇ ਨੇ ਵੀ ਕਹਿੰਦੀ ਮੈਂ ਵੀ ਕੁੜੀ ਕਹਿੰਦੀ ਨਾਲੇ ਜਾਣਾ ਕੋਠੇ ਤੇ, ਤੇ ਉਹ ਕਹਿੰਦੀ ਨਹੀਂ ਵੀ ਤੂੰ ਥੱਲੇ ਰਹਿਣਾ, ਹਰਗੁਣ ਦਾ ਧਿਆਨ ਰੱਖ ਲਾ। ਉਹ ਜਿੱਦਾਂ ਛੇੜਦੀ ਹੁਣ ਜਾਸਮੀਨ ਕਹਿੰਦੀ ਜੇ ਤੂੰ ਕੋਠੇ ਚਲ ਗਈ ਹਰਗੁਣ ਨੂੰ ਤੇਰੇ ਜੀਜੇ ਨੇ ਲੈ ਜਾਣਾ।
ਉਹ ਤਾਂ ਤੈਨੂੰ ਮਿਲਣਾ ਦਾ।
ਹੁਣ ਕਾ
ਕਹਿੰਦੀ ਨਹੀਂ ਜੀਜਾ ਤਾਂ ਕਹਿੰਦੀ ਤੈਨੂੰ ਮਿਲਣ ਆਉਂਦਾ ਆ। ਦੇਖ ਲਓ ਤੁਸੀਂ ਬੱਚੇ ਤੇ ਮੈਂ ਕਹਿੰਦੀ ਜਿੱਦਾਂ ਇਹਨਾਂ ਨੇ ਬਲੌਗਿੰਗਾਂ ਦੇ ਚੱਕਰ ਦੇ ਵਿੱਚ, ਪੈਸੇ ਦੇ ਚੱਕਰ ਦੇ ਵਿੱਚ ਆਪਣੇ ਬੱਚਿਆਂ ਦਾ ਭਵਿੱਖ ਤੇ ਅਕਲ ਦੇਖੋ ਇਹਨਾਂ ਦੀ ਕਿੱਧਰ ਨੂੰ ਜਾ ਰਹੀ ਆ। ਕਿ ਮਿਲਣ ਆਉਂਦਾ, ਬੱਚੇ ਤੱਕ ਨੂੰ ਵੀ ਪਤਾ ਉਹ ਮਿਲਣੇ ਆਉਂਦਾ ਆ, ਠੀਕ ਆ। ਫਿਰ ਉਹ ਸੰਦੀਪ ਕਹਿਣ ਲੱਗੀ
ਕੱਢਣ ਜੋਗੇ ਆ।
ਤੂੰ ਬੱਚੇ ਡੋਗੀ।
ਨਹੀਂ ਨਹੀਂ, ਉਰੇ ਉਰੇ ਬੈਠ, ਉਰੇ ਬੈਠ, ਉਰੇ ਬੈਠ, ਉਰੇ ਬੈਠ।
ਥੱਪੜ ਲਾ ਦੂੰਗੀ। ਜਾਂ ਮੈਨੂੰ ਬੁਲਾਉਣਾ ਨਹੀਂ।
ਨਿਆਣੇ ਤਾਂ ਕਹਿੰਦੀ ਵੱਢਣ ਜੋਗੇ ਹੋਏ ਪਏ ਆ। ਨਿਆਣੇ ਕਾਹਦੇ ਵੱਢਣ ਜੋਗੇ? ਤੁਸੀਂ ਆਪਣੇ ਵਿੱਚ ਸੁਧਾਰ ਲੈ ਕੇ ਆਓ। ਤੁਸੀਂ ਆਪਣਾ ਬਲੌਗਿੰਗ ਦੇ ਚੱਕਰਾਂ ਦੇ ਵਿੱਚ ਨਿਆਣੇ ਤੇ ਮੈਨੂੰ ਲੱਗਦਾ ਨਹੀਂ ਧਿਆਨ ਦਿੰਦੇ ਵੀ ਹੋਣੇ ਆ। ਇਹ ਆ ਹੁਣ ਜਿਹੜਾ ਕਰਨ ਆ ਬਹੁਤ ਹੀ ਜ਼ਿਆਦਾ ਘੱਟ ਆਉਂਦਾ ਆ, ਉਹ ਆਪਣੇ ਬਲੌਗਾਂ ਦੇ ਵਿੱਚ ਬਹੁਤ ਜ਼ਿਆਦਾ ਘੱਟ ਦੇ ਵਿੱਚ ਬਹੁਤ ਘੱਟ ਆਉਂਦਾ। ਇੱਕ ਤਾਂ ਪਾਪਾ ਹੋਇਆ, ਇੱਕ ਕਰਨ ਹੋਇਆ, ਇਹ ਦੋਨੇ ਜਾਣੇ ਬਲੌਗਿੰਗ 'ਚ ਬਹੁਤ ਘੱਟ ਆਉਂਦੇ। ਕਿਉਂ? ਉਹ ਜ਼ਿਆਦਾਤਰ ਜ਼ਿਆਦਾ ਖੇਡਣ ਜਾਂਦਾ ਰਹਿੰਦਾ ਆ। ਕਈ ਵਾਰ ਜਿੱਦਾਂ ਜ਼ਿਕਰ ਕਰਦੇ ਹੁੰਦੇ ਆ ਵੀ ਜੇ ਪੁੱਛਣਾ ਕਿਸੇ ਨੇ ਕਾਰਨ ਕਹਿਣਾ ਖੇਡਣ ਗਿਆ। ਕਹਿਣ ਦਾ ਮਤਲਬ ਇਹਨਾਂ ਨੂੰ ਲਾਲਚ ਪੈ ਜਾਂਦਾ ਵੀ ਚੱਲ ਕੋਈ ਨਾ ਨਿਆਣੇ ਬਾਹਰ ਗਏ ਆ, ਖੇਡਣ ਗਏ ਆ, ਉਹੀ ਅਸੀਂ ਟਾਈਮ ਤੇ ਬਲੌਗਿੰਗ ਬਣਾ ਲਈਏ ਆਪਣਾ। ਬੱਚੇ ਤੇ ਤਾਂ ਧਿਆਨ ਦਿੰਦੇ ਨਹੀਂ। ਤੇ ਹੁਣ ਰਹੀ ਗੱਲ ਜਿਹੜੀ ਆਹ ਕੁੜੀ ਇੱਦਾਂ ਦੀਆਂ ਗੱਲਾਂ ਇਹਨਾਂ ਦੀ ਕਰਦੀ ਆ ਵੀ ਜੀਜਾ ਤੈਨੂੰ ਲੈ ਨਹੀਂ ਆਉਂਦਾ, ਉਹ ਸਿਰਫ ਮਿਲਣ ਆਉਂਦਾ ਆ। ਉਹ ਜਿੱਦਾਂ ਦਾ ਘਰ ਦੇ ਵਿੱਚ ਮਾਹੌਲ ਹੋਣਾ ਆ ਉੱਦਾਂ ਦੀ ਜੀ ਬੱਚੇ ਨੂੰ ਸਿੱਖਿਆ ਮਿਲਦੀ ਆ। ਜਿੱਦਾਂ ਆਪਾਂ ਬੱਚਿਆਂ ਸਾਹਮਣੇ ਗੱਲਾਂ ਕਰੀ ਜਾਣੀਆਂ, ਨਿਆਣਿਆਂ ਦੇ ਕੋਲ ਗੱਲਾਂ ਕਰੀ ਜਾਣੀਆਂ, ਨਿਆਣਾ ਵੀ ਉੱਧਰ ਹੀ ਕੁਛ ਸਿੱਖਦਾ ਆ। ਹੁਣ ਤੁਸੀਂ ਨਿਆਣੇ ਨੂੰ ਕੀ ਸਿਖਾਲਦੇ ਆ ਵੀ ਕੈਮਰਾ ਚੱਕ ਕੇ ਬਲੌਗਿੰਗ ਕਰਨੀ? ਪੜ੍ਹਾਈ ਥੋੜ੍ਹੀ ਸਿਖਾਲਦੇ ਆ, ਚੰਗੀ ਸਿੱਖਿਆ ਥੋੜ੍ਹੀ ਦਿੰਦੇ ਆ, ਬਸ ਆਹ ਦਿੰਦੇ ਆ। ਅਸਲ 'ਚ ਨਿਆਣੇ ਵੀ ਦੇਖੋ ਦੇਖ ਇੱਧਰ ਇਹਨਾਂ ਦੇ ਹੋ ਜਾਣੇ ਆ, ਉਹ ਵੀ ਦੇਖੋ ਦੇਖ ਇਹੀ ਕਰਦੇ ਆ ਵੀ ਕੈਮਰਾ ਚੱਕ ਲਓ, ਬਸ ਵੀ ਵੀਡੀਓ ਬਣਾ ਲਓ, ਬਲੌਗਿੰਗ ਪਾ ਲਓ, ਯੂਟਿਊਬ ਤੇ ਪਾ ਲਓ। ਇਹਨਾਂ ਦੇ ਬੱਚੇ ਅੱਜ ਕੱਲ੍ਹ ਸਟਰਗਲ ਤਾਂ ਕਰ ਹੀ ਨਹੀਂ ਸਕਦੇ। ਹੁਣ ਨੇਤਰ ਵੱਲ ਦੇਖ ਕੇ ਹੀ ਆਹ ਜਾਸਮੀਨ ਲੱਗੀ ਆ, ਉਹਨੂੰ ਐ ਹੋ ਗਿਆ ਵੀ ਮੇਰਾ ਡੈਡੀ ਬਣਾਉਂਦਾ ਮੈਂ ਵੀ ਬਣਾ ਲਿਆ ਕਰਾਂ ਵੀਡੀਓ। ਉਹ ਤੋਂ ਜਾਸਮੀਨ ਤੋਂ ਗਾਹਾਂ ਪੰਜੀਰੀ ਸ਼ੁਰੂ ਹੋਈ ਆ ਝੁੱਡੂ ਨਾਥ ਦੀ। ਨੇਤਰ ਤੋਂ ਹੀ ਦੇਖ ਕੇ ਇਹਨਾਂ ਦਾ ਮਾਮਾ ਲੱਗਾ ਬਣਾਉਣ ਬਲੌਗਿੰਗ। ਸਾਰੇ ਇੱਕ ਦੂਜੇ ਨੂੰ ਦੇਖ ਕੇ ਹੀ ਲੱਗੇ ਆ ਇਹ। ਜਿਹੜਾ ਇਹ ਚੈਨਲ ਤੇ ਇਹਨਾਂ ਨੇ ਵੀਡੀਓ ਪਾਈ ਹੋਈ ਨਾ, ਪਹਿਲਾਂ ਤੁਸੀਂ ਚੈਨਲ ਦਾ ਨਾਮ ਸੁਣੋ, ਇਨਸਾਫ ਲਈ ਆਵਾਜ਼।
Positive number one positive talk channel ਆ ਇਹ ਨੇਤਰ ਦਾ, ਇਨਸਾਫ ਦੀ ਆਵਾਜ਼, ਇਨਸਾਨੀਅਤ ਦੀ ਮਦਦ। ਨਾ ਭਾਈ, ਪਹਿਲਾਂ ਮੈਨੂੰ ਇਹ ਦੱਸ, ਕਿਹੜੀ ਤੁਸੀਂ ਇਨਸਾਨੀਅਤ ਦੀ ਮਦਦ ਕਰਦੇ ਆ? ਆਪਣੀ ਓ ਮਦਦ ਕਰਦੇ ਆ ਤੁਸੀਂ ਤਾਂ। ਆਹ ਕੀ ਇਨਸਾਫ ਦੀ ਆਵਾਜ਼? ਕੀ ਗੱਲ, ਆਜ਼ਾਦੀ ਦੀ ਜੰਗ ਤੇ ਲੜਨ ਗਿਆ ਸੀਗਾ ਤੂੰ? ਹੈਂ, ਕਿਹੜੀ ਜੰਗ ਲੜ ਲਈ ਤੇ ਜਿਹਦੇ ਤੇ ਇਨਸਾਫ ਦੀ ਆਵਾਜ਼ ਰੱਖਿਆ ਹੈ? ਤੇ ਕਿਹਦੇ ਇਨਸਾਫ ਲਈ ਤੂੰ ਵੀਡੀਓ ਬਲੌਗ ਪਾਉਣਾ ਹੈ? ਵੀ ਜਾਂ ਕਿਸੇ ਨਾਲ ਕੁਝ ਮਾੜਾ ਹੋਇਆ, ਉਹਦੇ ਹੱਕ ਵਿੱਚ ਤੂੰ ਬੋਲਦਾ ਹੈ। ਉਧਰ ਦੀ ਤਾਂ ਚੱਲ ਮੰਨ ਲਿਆ ਵੀ ਤੂੰ ਵੀਡੀਓ ਪਾਉਣਾ ਆ, ਵੀ ਜੇ ਕਿਸੇ ਨਾਲ ਕੁਝ ਗਲਤ ਹੁੰਦਾ ਤੂੰ ਉਹਦੇ ਹੱਕ ਵਿੱਚ ਖੜ ਕੇ ਵੀਡੀਓ ਪਾਉਣਾ ਜਾਂ ਉਹਨੂੰ ਇਨਸਾਫ ਦਿਵਾਉਣਾ। ਇੱਥੇ ਕੀ ਘੁਲਦਾ ਹੈ ਕੜੀ ਤੁਹਾਡੇ ਚੈਨਲ ਦੇ ਉੱਤੇ? ਤੁਹਾਡੇ ਘਰਦਿਆਂ ਦੀ ਉਹ ਕੜੀ ਘੁਲਦੀ ਆ। ਆਪਣੇ ਤੁਸੀਂ ਦਿਖਾਉਂਦੇ ਆ ਬਲੌਗਿੰਗ ਵਿੱਚ ਤੁਸੀਂ ਕੀ ਲੱਛਣ ਕਰਦੇ ਆ, ਕੀ ਨਹੀਂ। ਹਾਏ, ਇਨਸਾਫ ਦੀ ਆਵਾਜ਼ ਜੀ, ਕਮਾਲ ਦੀ ਗੱਲ ਆ। ਉਹ ਨਾਂ ਤਾਂ ਭਲਾ ਸੋਚ ਸਮਝ ਕੇ ਰੱਖ ਲਿਆ ਕਰੋ ਤੁਸੀਂ ਚੈਨਲਾਂ ਦੇ। ਇੱਕ ਦਾ ਨਾਂ ਰੱਖਿਆ ਸੁੱਖੋ ਭੈਣ ਦੀ, ਦੂਜੇ ਨਾਂ ਕਰਨ ਮਾਹਲ ਆ। ਜਾਸਮੀਨ ਨੇ ਰੱਖਿਆ ਜਾਸਮੀਨ ਮਾਹਲ, ਸੁੱਖੋ ਭੈਣ ਜੀ ਦੀ ਲਾਡਲੀ। ਚਲੋ ਉਹ ਤਾਂ ਹੋ ਗਏ ਨਾਂ ਤੁਹਾਡੇ ਆਪਣੇ ਹੀ ਨਾਂ ਆ, ਤੇ ਆਹ ਕੀ ਪੋਜ਼ਿਟਿਵ ਟੋਕ, ਇਹ ਕਾਹਤੇ ਇਦਾਂ ਨਾਂ ਰੱਖਿਆ ਤੁਸੀਂ ਭਾਈ? ਕਿਹੜੀਆਂ ਜੰਗਾਂ ਤੇ ਜਾਨਾਂ ਤੂੰ ਲੜਨ, ਦੱਸੀ?
ਤੇ ਆਜੋ ਫਿਰ ਤੁਹਾਨੂੰ ਹੁਣ ਵਿਆਹ ਦਿਖਾਉਂਦੇ ਆ ਕੈਨੇਡਾ ਦਾ। ਤੇ ਪਾਪਾ ਜੀ ਹੁਣ ਹੋ ਗਏ ਰੈਡੀ। ਪਾਪਾ ਜੀ ਨੇ ਭਾਈ
ਤੇ ਹੁਣ ਉਧਰ ਮੁੱਛੜ ਸਾਹਿਬ ਜੀ, ਉਹ ਇੱਧਰ ਮਾਲਾ ਆਉਣ ਦੀ ਤਿਆਰੀ ਚ ਆ। ਪਰ ਉਹ ਤੋਂ ਪਹਿਲਾਂ ਥੋੜੀ ਸਪੀਚ ਜਿੱਦਾਂ ਸਾਰੇ ਦਿੰਦੇ ਆ ਨਾ, ਨੇਤਰ ਵੀ ਦਿੰਦਾ ਆਪਣਾ, ਆਹ ਇਹਦਾ ਛੋਟਾ ਚਤਰਾ ਵੀ ਦਿੰਦਾ ਆ, ਤਾਂ ਹੁਣ ਇਹ ਵੀ ਉਹੀ ਲੜੀ ਤਾਂ ਫੜੀ ਹੋਈ ਆ ਭਾਈ। ਗੁਰੂ ਆ ਉਹ, ਇਹਦੇ ਚੇਲਾ ਹੈ ਉਹਨਾਂ ਦਾ। ਉਹ ਉਹ ਕਿੱਦਾਂ ਛੱਡ ਦੂਗਾ ਜਾਂ ਉਹ ਨਹੀਂ ਛੱਡਦੇ। ਪੂਰੀ ਐਨ ਪੰਦਰਾਂ ਵੀਹ ਮਿੰਟ ਤਾਂ ਨਾ ਪਹਿਲਾਂ ਆਪਣੀ ਡਿਟੇਲ ਦਿੰਦੇ ਆ ਇਹ ਵੀ ਅਸੀਂ ਕੀ ਕਰਨਾ ਕੀ ਨਹੀਂ, ਪੂਰਾ ਲੱਗ ਜੂਗੇ। ਪਹਿਲੇ ਦੱਸਣ ਕਿੰਨਾ ਬੋਰਿੰਗ ਲੱਗਦਾ ਆ, ਹੈ ਨਾ? ਪਤਾ ਨਹੀਂ ਏਦਾਂ ਇਹਨਾਂ ਨੂੰ ਕੀ ਮਿਲਦਾ ਆ, ਇਕੱਲੇ ਹੀ ਬੋਲੀ ਜਾਂਦੇ ਰਹਿੰਦੇ ਆ ਪਹਿਲਾਂ ਹੀ। ਅਸਲ ਦੇ ਵਿੱਚ ਇਹਨਾਂ ਨੂੰ ਬਲੌਗਿੰਗ ਦਾ ਮਤਲਬ ਹੀ ਨਹੀਂ ਪਤਾ ਹੈਗਾ ਵੀ ਬਲੌਗਿੰਗ ਹੁੰਦੀ ਕੀ ਹੈ। ਤੇ ਹੁਣ
ਆਪਾਂ ਕੋਈ ਗੱਲ ਨਹੀਂ, ਕਰ ਲੂਗੇ, ਕੋਈ ਚੱਕਰ ਨਹੀਂ। ਮੈਂ ਕਿਹਾ ਚਲੋ ਠੀਕ ਆ ਜੀ। ਤੇ ਆਜੋ ਫਿਰ ਤੁਹਾਨੂੰ ਹੁਣ ਵਿਆਹ ਦਿਖਾਉਂਦੇ ਆ ਕੈਨੇਡਾ ਦਾ।
ਬੈਠ ਕੇ ਫਿਰ ਬੈੱਡ ਤੇ ਬੈਠ ਕੇ ਲੱਗਿਆ ਸਪੀਚ ਦੇਣ ਆਪਣੀ। ਕਿਸ ਕੈਨੇਡਾ 'ਚ ਮੇਰੇ ਇੱਕ ਭਰਾ ਦਾ ਫੋਨ ਆਉਂਦਾ ਆ, ਮੈਂ ਤਾਂ ਅੱਜ ਤੱਕ ਆਪੇ ਨਹੀਂ ਸੀ ਦੱਸਿਆ ਵੀ ਤੁਹਾਨੂੰ ਯਕੀਨ ਕਰਨਾ ਪਤਾ ਨਹੀਂ ਤੁਸੀਂ ਨਹੀਂ। ਕੈਨੇਡਾ ਤੋਂ ਜਿਹੜੇ ਮੇਰੇ ਭਰਾ ਦਾ ਫੋਨ ਆਉਂਦਾ, ਉਹਦੀ ਭੈਣ ਦਾ ਵਿਆਹ ਆ ਉੱਥੇ, ਉਧਰ ਉਹ ਵਿਆਹ ਕਰ ਰਹੇ ਆ। ਉਹਨੇ ਜੀ ਨੈਨੂੰ ਝੁੱਡੂ ਨਾਥ ਨੂੰ ਕਾਰਡ ਭੇਜਿਆ, ਕਹਿੰਦਾ ਮੈਨੂੰ ਕਾਰਡ ਤਾਂ ਉਹਨਾਂ ਨੇ ਭੇਜਿਆ, ਖੈਰ ਸਾਤੋਂ ਜਾ ਤਾਂ ਹੋਣਾ ਨਹੀਂ <laughs> ਵੀ ਕੈਨੇਡਾ ਵਿੱਚ ਫਿਰ ਤੁਸੀਂ ਇੰਨੀ ਛੇਤੀ ਚੱਲ ਵੀ ਕਿੱਦਾਂ ਜਾਓਗੇ? ਉਹੀ ਮੈਂ ਕਹਿੰਦੀ ਬੇਤੁਕ ਵਾਲੀਆਂ ਗੱਲਾਂ ਜਿਹੜੀਆਂ ਹੁੰਦੀਆਂ। ਫਿਰ ਕਹਿੰਦਾ ਮੈਂ
ਪਤੀ ਭਾਜੀ ਨੇ ਮੈਨੂੰ ਲਿੰਕ ਭੇਜਿਆ ਸਪੈਸ਼ਲ, ਉਹ ਕਹਿੰਦੇ ਵੀ ਕਾਰਡ ਵੀ ਆਇਆ ਵਾ ਉਹਨਾਂ ਦਾ ਅਕਾਊਂਟ ਜਾਂ ਕੋਈ ਮੈਨੂੰ ਕੁਝ ਭੇਜ,
ਉਹਨਾਂ ਨੂੰ ਕਿਹਾ ਤੁਸੀਂ ਮੈਨੂੰ ਆਪਣਾ ਅਕਾਊਂਟ ਦੇ ਦਿਓ ਵੀ ਮੈਂ ਤੁਹਾਨੂੰ ਪੈਸੇ ਪਾ ਦਿੰਦਾ ਆ। ਉਹ ਫਿਰ ਤੂੰ ਵੀ ਭਰਾਵਾ ਏਦਾਂ ਕਰ, ਕਾਰਡ ਵੀ ਤੈਨੂੰ ਉਹਨੇ ਫੋਨ ਤੇ ਹੀ ਭੇਜਿਆ ਹੋਣਾ ਆ, ਨਹੀਂ ਆਪ ਤਾਂ ਤੁਹਾਨੂੰ ਫੜਾਉਣ ਨਹੀਂ ਆ ਗਏ ਉਹ ਕਾਰਡ, ਜੇ ਉਹ ਕੈਨੇਡਾ ਦੇ ਵਿੱਚ ਹੀ ਰਹਿੰਦੇ ਆ, ਕੈਨੇਡਾ ਦੇ ਵਿੱਚ ਹੀ ਵਿਆਹ ਆ। ਜੇ ਕਾਰਡ ਵੀ ਫਿਰ ਫੋਨ ਤੇ ਹੀ ਭੇਜਤਾ, ਹੁਣ ਤੂੰ ਵੀ ਸ਼ਗਨ ਫੋਨ ਤੇ ਹੀ ਭੇਜ ਦੇ ਕਮਲਿਆ, ਪੈਸੇ ਬਚ ਜੂਗੇ ਤੇਰੇ ਚਾਰ। ਹਾਂ, ਸੌਖਾ ਤਰੀਕਾ ਆ, ਫੋਨ ਤੇ ਹੀ ਫੋਟੋ ਖਿੱਚ ਕਰ ਸੈਂਡ ਫਿਰ ਤੂੰ ਵੀ। ਤੇ ਹੁਣ ਕਹਿੰਦਾ
ਆਪਾਂ ਕੋਈ ਗੱਲ ਨਹੀਂ, ਕਰ ਲੂਗੇ, ਕੋਈ ਚੱਕਰ ਨਹੀਂ। ਮੈਂ ਕਿਹਾ ਚਲੋ ਠੀਕ ਆ ਜੀ। ਤੇ ਆਜੋ ਫਿਰ ਤੁਹਾਨੂੰ ਹੁਣ ਵਿਆਹ ਦਿਖਾਉਂਦੇ ਆ ਕੈਨੇਡਾ ਦਾ।
ਇਹਨੇ ਫਿਰ ਉਹਨਾਂ ਨੇ ਕਿਹਾ ਨਾ ਨਾ, ਮੈਂ ਹੱਥ ਆ ਕੇ ਕਹਿੰਦਾ ਹਿਸਾਬ ਕਿਤਾਬ ਆਪਾਂ ਕਰਾਂਗੇ ਵੀ ਮੇਰਾ ਵੀ ਸ਼ਗਨ ਰਹਿੰਦਾ, ਤੇਰਾ ਵੀ ਸ਼ਗਨ ਰਹਿੰਦਾ ਆ।
ਕਹਿੰਦੇ ਵੀ ਮੈਂ ਹਰ ਗੁਣ ਨੂੰ ਦੇਣੇ ਆ ਭਾਈ ਆ ਕੇ, ਹੈਂ, ਤੂੰ ਭਾਈ ਸ਼ਗਨ ਦੇ ਦੀ।
ਮੈਂ ਕਿਹਾ ਚੱਲ ਫੇਰ ਠੀਕ।
ਉਹ ਕਹਿੰਦਾ ਅਸੀਂ ਵੀ ਹਰਗੁਣ ਨੂੰ ਸ਼ਗਨ ਦੇ ਦਾਂਗੇ, ਫਿਰ ਤੂੰ ਵੀ ਭਾਈ ਦੇ ਦੇ। ਲੈ ਵੀ ਕਮਲਿਆ, ਤੇਰੇ ਤਾਂ ਕਾਂਟਾ ਫੁੱਲਾਂ ਤੇ ਆ, ਫਿਰ ਤੇਰੇ ਤਾਂ ਜੇਬ ਵਾਲਾ ਸ਼ਗਨ ਬਚ ਜਾਣਾ, ਤੂੰ ਇਹ ਤਾਂ ਹੁਣ ਸੈਂਡ ਕਰਨ ਦੀ ਵੀ ਨਹੀਂ ਲੋੜ ਹੈਗੀ। ਰਾਮ ਹਿਸਾਬ ਕਿਤਾਬ ਬਰਾਬਰ, ਤੁਸੀਂ ਸਾਡੀ ਕੁੜੀ ਨੂੰ ਦਿਓ, ਅਸੀਂ ਤੁਹਾਡੀ ਕੁੜੀ ਨੂੰ ਦੇਵਾਂਗੇ, ਬਚ ਜੂਗੇ ਚਾਰ ਪੈਸੇ ਤੇਰੇ। ਚਲੋ ਜੀ, ਹੁਣ ਸਪੀਚ ਖਤਮ ਹੋ ਗਈ
ਹੁਣ ਵਿਆਹ ਦਿਖਾਉਂਦੇ ਆ ਕੈਨੇਡਾ ਦਾ। ਤੇ ਪਾਪਾ ਜੀ ਹੁਣ ਹੋ ਗਏ ਰੈਡੀ। ਪਾਪਾ ਜੀ ਨੇ ਭਾਈ ਮੇਰੇ ਨਾਲ ਜਾਣਾ ਇੱਕ ਅੱਜ ਜੈ।
ਇਹਦੀ। ਆਜੋ, ਕਹਿੰਦਾ ਤੁਹਾਨੂੰ ਕੈਨੇਡਾ ਦਾ ਨਾਲੇ ਵਿਆਹ ਦਿਖਾ ਲਾਂ ਤੇ ਨਾਲੇ ਤੁਸੀਂ ਮੇਰੀ ਫੈਮਿਲੀ ਨੂੰ ਮਿਲ ਲਓ। ਆਜੋ, ਮੇਰੀ ਪਹਿਲੀ ਵਾਰ ਮਿਲਣਾ ਨਾ ਇਹਦੀ ਫੈਮਿਲੀ ਨੂੰ, ਆਪਾਂ ਨੂੰ ਤਾਂ ਪਤਾ ਨਹੀਂ ਇਹਨਾਂ ਦੀ ਫੈਮਿਲੀ 'ਚ ਹੈ ਕੌਣ ਕੌਣ। ਉਹੀ ਹੋਣੀਆਂ ਦੋਏ ਸੱਸ ਨੂੰਹ ਬਿਠਾਈਆਂ ਸੋਫੇ ਦੇ ਉੱਤੇ, ਜਾਂ ਅੱਜ ਨਵਾਂ ਹੋਰ ਕੋਈ ਇੱਕ ਮੈਂਬਰ ਤਾਂ ਜੁੜ ਗਿਆ ਹੋਣਾ ਨਾਲ ਇਹਨਾਂ ਦੇ। ਕਹਿੰਦਾ ਤਾਂ ਹੈਗਾ, ਕਹਿੰਦਾ ਹੁਣ ਪਾਪਾ ਜੀ ਨੇ ਅੱਜ ਮੇਰੇ ਨਾਲ ਜਾਣਾ ਮਾਲਾ ਜਾਸਮੀਨ ਨੂੰ ਮਿਲਣ, ਆਪਣੀ ਹਰਗੁਣ ਨੂੰ ਮਿਲਣ, ਪੋਤੀ ਆਪਣੀ ਨੂੰ ਮਿਲਣ। ਬੇ ਕਿੰਨਾ ਚਿਰਾਂ ਦੇ ਵੀ ਕਹਿੰਦੇ ਸੀਗੇ, ਐਨੇ ਚਿਰਾਂ ਬਾਅਦ ਸ਼ੁਕਰ ਤੇ ਚੇਤਾ ਆ ਗਿਆ ਤੁਹਾਨੂੰ ਵੀ ਆਪਣੇ ਪਾਪੇ ਨੂੰ ਵੀ ਮਿਲਾ ਲਿਆ ਇਹਨੇ। ਤੇਰਾ ਤਾਂ ਤੀਏ ਦਿਨ ਉੱਥੇ ਗੇੜਾ ਵੜਦਾ ਹੀ ਆ। ਜਦ ਤੁਸੀਂ ਪਹਿਲਾਂ ਸਾਰੇ ਜਾਣੇ ਗਏ ਆ, ਆਪਣਾ ਜਵਾਈ ਨਾਲ ਲੈ ਕੇ ਗਏ ਆ, ਆਪਣੀ ਮਾਂ ਨਾਲ ਲੈ ਕੇ ਗਏ ਆ, ਜੇ ਭਾਬੀ ਨਾਲ ਲੈ ਕੇ, ਉਦੋਂ ਕਾਹਤੇ ਨਾਲ ਲੈ ਕੇ ਗਏ? ਉਦੋਂ ਉਹਨੂੰ ਵੀ ਨਾਲ ਲੈ ਕੇ ਜਾਂਦੇ। ਜਠਾਣੀ ਭਰਜਾਈ ਤਾਂ ਤੇਰੀ ਉੱਥੇ ਹਫ਼ਤਾ ਕਟਾ ਕੇ ਆਈ ਆ, ਠੀਕ ਆ। ਜੇਠ ਤੇਰਾ ਪਹੁੰਚਿਆ ਨਹੀਂ ਦੇਖਣ, ਉਹ ਤਾਂ ਨਾ ਹਸਪਤਾਲ ਦੇ ਵਿੱਚ ਪਹੁੰਚਿਆ ਨਾ ਉੱਥੇ ਪਹੁੰਚਿਆ, ਗਿਆ ਹੀ ਨਹੀਂ ਉਹ ਤਾਂ, ਉਹਨਾਂ ਨੂੰ ਵੀ ਲੈ ਕੇ ਜਾਂਦਾ ਨਾਲ, ਠੀਕ ਆ। ਤੇ ਹੁਣ ਲੱਗੇ ਹੋ ਜੀ, ਚੱਲੇ ਇਹ ਮਾਲਾਂ ਦੀ ਤਿਆਰੀ ਕਰਦੇ ਆ।
ਹਾਂ,
ਕੰਮ ਕੁਮ ਨਿਬੇੜ ਲਿਆ, ਫਿਰ ਮੈਂ ਕਿਹਾ ਵਿਆਹ ਹੀ ਦੇਖ ਲਈਏ ਬੈਠੀਆਂ ਬੈਠੀਆਂ।
ਅੱਜ ਭਾਈ ਅੱਜ।
ਇਹ ਤਾਂ ਜੀ ਹੁਣ ਬੈਠੇ ਆ, ਵਿਆਹ ਦੇਖਦੇ ਆ YouTube ਦੇ ਉੱਤੇ ਹੀ, ਉਹ ਲਿੰਕ ਭੇਜਤਾ ਹੁਣ ਇਹਨਾਂ ਨੇ। ਉਹ ਦੂਜੀ ਬੋਲੀ ਕਮਲੀ ਜਠਾਣੀ, ਅਸੀਂ ਤਾਂ ਆਪਣਾ ਕੰਮ ਕੁਮ ਨਿਬੇੜ ਲਿਆ, ਹੁਣ ਬਹਿ ਗਏ ਆ ਅਸੀਂ ਵਿਆਹ ਦੇਖਣ। ਬਾਪੂ ਕਹਿੰਦਾ ਬਟਨਾਂ ਲੱਗਦਾ ਆ। ਉਹ ਹੁਣ ਜੇ ਬਹਿ ਕੇ ਨਾਲ ਚਾਹ ਪਕੌੜੇ ਵੀ ਰੱਖ ਲੈਂਦੇ, ਵਿਆਹ ਦਾ ਇੰਜੋਇਮੈਂਟ ਤਾਂ ਹੀ ਹੋਣਾ ਸੀ। ਕਿ ਫੋਕਾ ਫੋਕਾ ਵਿਆਹ ਦੇਖਣ ਲੱਗੇ ਹੋ ਤੁਸੀਂ, ਹੈਂ? ਨਾ ਤਾਂ ਨਾ ਜੇ ਫੀਲਿੰਗ ਲੈਣੀ ਆ ਵਿਆਹ ਵਾਲੀ ਤੇ ਨਾਲ ਚਾਹ ਪਕੌੜੇ ਵੀ ਰੱਖਦੇ ਤੁਸੀਂ, ਉਹ ਵੀ ਨਾਲੇ ਖਾਂਦੇ ਤੁਸੀਂ, ਹੈਂ? ਹੁਣ ਬਟਨਾਂ ਲੱਗਿਆ ਦੇਖਦੇ ਆ ਤੁਸੀਂ, ਜਾਓ ਤੁਸੀਂ ਵੀ ਸਕੀ ਸਕਰੀਨ ਤੇ ਮਾਰ ਦਿਓ ਬਟਨਾਂ, ਜਾਓ ਤੁਹਾਡੀ ਵੀ ਵਾਰੀ ਆਣੀ ਆ ਜੀ। ਪਹੁੰਚ ਗਏ ਆ ਮਾਲੀ ਉੱਥੇ ਹੁਣ। ਉਹ ਤੁਰੀ ਦੇਖੋ ਕਿੱਦਾਂ ਆਂਦੀ ਆ, ਐਂਟਰੀ ਦੇਖੋ ਉਹਦੀ।
ਧੱਕੇ ਦੇ।
ਅੱਛਾ ਅੱਛਾ
ਸ਼ੁਭ ਵੀ ਨਾਲ ਗਈ ਹੋਈ ਆ।
ਅੱਛਾ।
ਉਹਨੂੰ ਅਸੀਂ ਅੱਜ ਐਂ ਕਹਿੰਦੇ ਤੇ ਵੀ
ਹੂੰ।
ਵੀ ਮੈਂ ਪਤਾ ਨਹੀਂ ਬਹੁਤ ਬਿਮਾਰ ਆ, ਤਾਂ ਹੀ ਤਾਂ ਪਈ ਰਹਿੰਦੀ ਆ, ਡੱਕਾ ਕੋਈ ਕਰਕੇ ਨਹੀਂ ਕੁਛ ਨਾ। ਇੱਥੇ ਕਿਹੜਾ ਕੁਛ ਕਰਦੀ ਸੀਗੀ, ਉੱਥੇ ਵੀ ਹੁਣ ਤਾਂ ਨਹੀਂ। ਇੰਨਾ ਟਾਈਮ ਤਾਂ ਰਿਕਵਰੀ ਨੂੰ ਲੱਗਦਾ ਨਹੀਂ ਹੈਗਾ ਕਿਸੇ ਵੀ ਮਾਂ ਦਾ, ਜਿਹੜੀ ਮਾਂ ਬਣੀ ਹੁੰਦੀ ਲੇਡੀਜ਼ ਦਾ ਆਪਾਂ ਰੱਖ ਲਓ, ਜਾਂ ਡਿਲੀਵਰੀ ਤੋਂ ਬਾਅਦ ਇੰਨੇ ਤੇ ਟਾਈਮ ਲੱਗਦਾ ਹੀ ਨਹੀਂ ਹੈਗਾ ਭਾਈ। ਇਹਨਾਂ ਦਾ ਬਾਹਲੀ ਹੱਦ ਤੋੜਤੀ। ਹੁਣ ਤੁਰੀ ਕਿੱਦਾਂ ਆਂਦੀਆਂ ਆ, ਮੱਝ ਜਿਹੀ ਨਾ ਹੋਵੇ ਤਾਂ ਮੱਝ ਵਾਂਗੂ ਐ ਐ ਕਰਕੇ ਤੁਰੀ ਜਾਂਦੀ ਆ। ਹੁਣ ਉਹ ਪੋਤੀ ਚੱਕ ਲਈ,
ਪਾਪਾ ਜੀ ਵਾਸਤੇ ਜਗਾਈ ਤੀ। ਹਾਂ,
ਦਾਦੂ ਨੇ ਆਣਾ ਜੀ।
ਤੇ ਤਿੰਨ ਚਾਰ ਦਿਨ ਹੋ ਗਏ ਜੀ।
ਪਾਪਾ ਜੀ ਕਰਕੇ ਜਗਾਈ ਸੀ, ਦਾਦੇ ਨੂੰ ਮਿਲਣ ਆਣਾ ਹਰਗੁਣ ਨੇ, ਦਾਦੇ ਨੂੰ ਮਿਲਣ ਆਣਾ ਆ। ਆਹੋ ਪਹੁੰਚ ਗਿਆ ਦਾਦਾ ਭਾਈ, ਦੇਖ ਲਓ ਤੁਹਾਡਾ ਦਾਦਾ ਕਿੱਥੇ ਆ, ਉਹਨੂੰ ਵੀ ਅੱਜ ਸੱਦ ਲਿਆ। ਆਪਣੇ ਦਾਦੇ ਨੂੰ ਤਾਂ ਤੁਸੀਂ ਪੁੱਛਦੇ ਨਹੀਂ। ਜਾਸਮੀਨ ਤੈਨੂੰ ਕਹਿੰਨੀ ਆ, ਸ਼ੁਕਰ ਜਦੋਂ ਉਹ ਵੀ ਆਪਣਾ ਦਾਦਾ ਸੱਦ ਕੇ ਬਿਠਾ ਲਿਆ, ਉਹ ਵੀ ਤਾਂ ਬਿਠਾਇਆ ਹੁਣ ਅੱਜ ਸੱਦ ਲਿਆ ਹੋਣਾ ਕਿਉਂਕਿ ਘਰੇ ਇਹ ਤਿੰਨੇ ਜਾਣੀਆਂ ਸੀਗੀਆਂ ਇਕੱਠੀਆਂ, ਸੁੱਖੋ, ਸੰਦੀਪ, ਜ- ਜਾਸਮੀਨ। ਉਹ ਹੈ ਨਹੀਂ ਸੀ, ਪਟਾਕੇ ਲੈਣ ਗਏ ਹੋਏ ਸੀਗੇ ਕਰਾਲੀ ਨੂੰ ਉੱਥੇ ਨੂੰ, ਤਾਂ ਹੁਣ ਪਾਪਾ ਜੀ ਸੱਦ ਲਿਆ ਹੋਣਾ ਵੀ ਆਉਣਾ ਆ। ਦੂਜੇ ਬਜ਼ੁਰਗ ਨੇ ਪਾਪਾ ਜੀ ਨੇ ਇਹਨੇ ਤਾਂ ਨਾਲ ਬਿਠਾਇਆ ਨਹੀਂ। ਉਹ ਕਿੱਥੇ ਪੁੱਛਦੇ ਆ ਉਹਨੂੰ ਆਪਣੇ ਦਾਦੇ ਨੂੰ। ਤਕਰੀਬਨ ਮੈਂ ਕਹਿੰਦੀ ਸਾਡੇ ਸਬਸਕ੍ਰਾਈਬਰਾਂ ਨੂੰ ਤੇ ਇਹਨਾਂ ਦੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਵੀ ਪਾਪਾ ਜੀ ਜੈ ਹਿੰਦ ਮੋਟਰ ਹਾਂ ਉੱਥੇ ਰਹਿੰਦੇ ਆ ਪਾਪਾ ਜੀ ਵੀ ਜੀ। ਉਹ ਤਾਂ ਪਾਪੇ ਨੂੰ ਪੁੱਛਦਾ ਹੁਣ।
ਹਾਂ, ਜੀਰੀ ਦਾ ਤਾਂ ਐਤਕੀ ਚਲੋ ਹੈ ਤਾਂ ਸਭ ਪਾਸੇ ਹੀ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਆ ਬਾਰੇ ਵੀ ਆਪਣੇ ਪਾਪੇ ਨੂੰ ਪੁੱਛਦਾ, ਪਾਪੇ ਸਹੁਰੇ ਨੂੰ, ਜਾਸਮੀਨ ਦੇ ਦਾਦੇ ਨੂੰ, ਵੀ ਪਾਪਾ ਜੀ ਜੀਰੀ ਕਿੱਦਾਂ ਹੋਈ ਐ ਐਤਕੀ? ਕਿਉਂਕਿ ਪਤਾ ਮੈਂ ਨੇਤਾ ਤੇ ਛੋਟੇ ਖੇਤਰ ਨੂੰ ਤਾਂ ਪਤਾ ਹੀ ਨਹੀਂ ਜੀਰੀਆਂ ਦਾ, ਉਹ ਤਾਂ ਵਿਚਾਰੇ ਸਾਗ ਬਣਾਉਣ ਤੇ ਵਿਚਾਰੇ ਖੇਤਾਂ 'ਚ ਕੰਮ ਕਰਨ, ਬੀਜੀ ਬੰਦੇ ਆ ਉਹ ਤਾਂ ਭਾਈ। ਹੋਰ ਹੁਣ ਜਿੱਥੇ ਇੱਕ ਜਣੇ ਦਾ ਸਰ ਜਾਣੀ ਸੀ, ਉੱਥੇ ਦੋਏ ਜਣੇ ਪਹੁੰਚੇ ਆ ਪਟਾਕੇ ਲੈਣ। ਨਹੀਂ ਇੱਕ ਜਣਾ ਵੀ ਲੈ ਕੇ ਜਾ ਹੀ ਸਕਦਾ ਸੀ, ਨਹੀਂ ਦੋਏ ਜਣੇ ਪਹੁੰਚੇ ਆਪਣਾ ਬਲੌਗ ਬਣਾਉਣ ਉੱਥੇ। ਤੇ ਹੁਣ ਪਾਪੇ ਨੂੰ ਪੁੱਛਿਆ, ਹੁਣ ਪਾਪੇ ਨੂੰ ਤਾਂ ਪਤਾ ਨਹੀਂ, ਪਤਾ ਹੈ ਸਾਰਾ ਕੁਝ
ਅੱਖਾਂ ਲੱਗ ਜਾਂਦੀ ਦੇਖਣ।
ਹਾਂ ਵੀ ਸਹੀ ਗੱਲ ਆ।
ਅੱਜੇ ਤਾਂ ਇਹਨੂੰ ਆਹੀ ਚੀਜ਼ਾਂ ਦਿਖਦੀਆਂ ਵੀ ਇਹ ਹੈ।
ਉਹ ਉਦਾਂ ਦੇਖ ਲਓ ਵਿਚਾਰੀ ਸਾਊ ਆ, ਨਾ ਰੋਵੇ ਨਾ।
ਵੀ ਜੀਰੀ ਮਾੜੀ ਹੋਈ ਆ ਜਾਂ ਇਹਨਾਂ ਦੀ ਚੰਗੀ ਹੋਈ ਆ। ਉਹਨਾਂ ਹੁਣ ਲੱਗਿਆ ਗੱਲਾਂ ਮਾਨ, ਉਹ ਹੈ ਹੀ ਨਹੀਂ ਇੱਥੇ।
ਇਹ ਦੇਖ ਗੱਲ ਗੱਲ ਲੈਟਾਂ ਵਾਲੀ ਇਸ਼ਾਰਾ।
ਹੁਣ ਮੈਂ ਕਹਿੰਦਾ ਉਹਦਾ ਰਾਤ ਨੂੰ ਤਾਂ ਨਹੀਂ ਜੈਸਮੀਨ ਤੰਗ।
ਦੇਖ ਲਓ ਇਹਦੇ ਵਿੱਚ ਕਿੰਨਾ ਭੇਦ ਭਾਵ ਆ। ਤੁਹਾਨੂੰ ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦਿਖਾਇਆ ਸੀ ਨਾ, ਜਦੋਂ ਇਹਦੇ ਚਾਚੇ ਨੇ ਕਿਹਾ ਸੀਗਾ ਵੀ ਪਟਾਕੇ ਅਸੀਂ ਲੈਣ ਚੱਲੇ ਆ ਕਰਨ ਲਈ ਤੇ ਸ਼ੁਭਰੀਤ ਲਈ, ਤਾਂ ਕਹਿੰਦੀ ਹਰਗੁਣ ਦਾ ਨਾਂ ਕਾਹਤੇ ਨੀ ਲਿਆ? ਉਹ ਵੀ ਰੋਂਦੀ ਆ ਪਟਾਕਿਆਂ ਨੂੰ ਨਾ, ਉਹਨਾਂ ਨੂੰ ਪਟਾਕਿਆਂ ਦਾ ਪਤਾ ਹੈ? ਇਹ ਦੱਸ ਪਹਿਲਾਂ, ਠੀਕ ਆ। ਤੇ ਹੁਣ ਉਹ ਕਹਿੰਦਾ ਰਾਤ ਨੂੰ ਕਹਿੰਦੀ ਗੱਲਾਂ ਕਰ ਲੈ ਭਾਪੇ ਨਾਲ, ਵੀ ਉਹਦੇ ਹਜੇ ਹੁਣ ਦੰਦ ਆ ਗਏ, ਹੁਣੇ ਕੀ ਗੱਲਾਂ ਕਰੇ ਉਹ। ਤੇ ਹੁਣ ਉਹ ਛੋਟਾ ਆਪਣਾ ਮੁੱਛੜ ਸਾਹਿਬ ਜੀ ਕਹਿੰਦੇ ਹੁਣ ਰਾਤ ਨੂੰ ਤਾਂ ਨਹੀਂ ਤੰਗ ਕਰਦੀ ਹੋਣੀ ਆ, ਰਾਤ ਨੂੰ ਤਾਂ ਬਸ ਫਿਰ ਸੋ ਜਾਂਦੀ ਹੋਣੀ ਆ, ਵੀ ਰਾਤ ਨੂੰ ਤੰਗ ਨਹੀਂ ਕਰਦੀ ਹੋਣੀ। ਕਹਿੰਦੀ ਨਾ ਨਾ, ਦੁੱਧ ਨੂੰ ਤਾਂ ਹੁਣ ਰੋਣਾ ਹੀ, ਤੰਗ ਨਹੀਂ, ਉੱਦਾਂ ਨਹੀਂ ਕਹਿੰਦੀ ਤੰਗ ਕਰਦੀ ਜਿੱਦਾਂ ਮਨਕੀਰਤ ਕਰਦਾ ਸੀਗਾ ਤੰਗ, ਉਹ ਰੋਂਦਾ ਹੁੰਦਾ ਸੀਗਾ ਨਾ। ਡੰਗਰੇ ਜਨਾਨੀ ਐ, ਹੁਣ ਤੱਕ ਉਹਨਾਂ ਦੇ ਕੋਲੋਂ ਹੀ ਰਹਿ ਕੇ ਆਈ ਆ ਤੂੰ, ਉਹਨਾਂ ਦੇ ਨਿਆਣਿਆਂ ਦੇ ਕੋਲੋਂ ਰਹਿ ਕੇ ਆਈ ਆ ਤੂੰ, ਹੁਣੇ ਫਰਕ ਵਾਲੀਆਂ ਗੱਲਾਂ ਕਰਨ ਲੱਗ ਗਈ। ਤੁਸੀਂ ਦੇਖਿਓ ਜਦ ਇਹਨੇ ਉੱਥੇ ਜਾਣਾ ਕਿੱਦਾਂ ਤੇਰ ਮੇਰ ਹੁੰਦੀ ਵੀ ਆਹ ਮੇਰੇ ਨਿਆਣੇ, ਮੇਰੀ ਕੁੜੀ ਦਾ ਖਿਡੌਣਾ ਆ ਜਾਂ ਮੇਰੀ ਕੁੜੀ ਦੀ ਚੀਜ਼ ਆ, ਜਾਂ ਮੇਰੀ ਕੁੜੀ ਨੂੰ ਚੀਜ਼ ਵੀ ਲਿਆ ਕੇ ਦਿਓ ਜਾਂ ਨਾ ਲਿਆ ਕੇ ਦਿਓ, ਜਾਣੀ ਕੋਈ ਵੀ ਆਪਾਂ ਗੱਲ ਰੱਖ ਲਈ, ਭੇਦਭਾਵ ਹੁਣ ਵਧਣਾ ਇਹਨਾਂ ਦਾ ਉੱਥੇ ਜਾ ਕੇ ਫਰਕ ਹੋਇਆ ਕਰਨਾ। ਕਿਉਂਕਿ ਤੀਏ ਚੌਥੇ ਦਿਨ ਮੁੱਛੜ ਨਹੀਂ, ਜਿਹੜਾ ਮੁੱਛੜ ਨਾ ਤਾਂ ਨੂਰ ਨੂਰ ਕਰਦਾ ਰਹਿੰਦਾ ਸੀਗਾ ਨਾ, ਨੂਰ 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 ਸਤਿ ਸ੍ਰੀ ਅਕਾਲ ਬੁਲਾ, ਨੂਰ ਨੂੰ ਸਾਡੇ ਨੂੰ ਪਿਆਰ ਬਹੁਤ ਕਰਦੇ। ਉਹ ਜਿੱਦਣ ਇਹਨਾਂ ਦੀ ਕੁੜੀ ਹੋਈ ਉਹ ਤੋਂ ਤੀਜੇ ਚੌਥੇ ਦਿਨ ਕਿਤੇ ਬੈੱਡ ਤੇ ਬੈਠੀ ਹੋਣੀ ਹੈਲਤ ਕਰਦੀ, ਜਦੇ ਉਹਨੇ ਕਹਿ ਕਹਿਣ ਲੱਗ ਗਿਆ ਤੂੰ ਉਹਨੂੰ ਥੱਪੜ ਨਾ ਖਾ ਲਈ, ਥੱਪੜ ਵੱਜਣਾ ਤੇਰੇ। ਉਦੋਂ ਹੀ ਉਹਦੇ ਮੂੰਹ ਚੋਂ ਬੋਲੀ ਨਿਕਲਣ ਲੱਗ ਗਈ ਸੀਗੀ। ਕਿਉਂਕਿ ਹੁਣ ਦੇਖਿਓ ਤੁਸੀਂ ਗਾਹਾਂ ਜਾ ਕੇ ਇਹਨਾਂ ਦੇ ਘਰ ਦੇ ਵਿੱਚ ਕਿੱਦਾਂ ਫਰਕ ਪੈਣਾ। ਅਸਲ ਵਿੱਚ ਨਾ ਅਸਲ ਵਿੱਚ ਨਾ ਜ਼ਿਆਦਾ ਹੁਣ ਤਾਂ ਮਸਾਲੇ ਇਹਨਾਂ ਦੇ ਬਲੋਗਾਂ 'ਚ ਚੋਣਿਆਂ ਦੇ ਹੈ ਹੀ ਨਹੀਂ, ਕਿਉਂਕਿ ਚਤਰੋ ਬੋਲਤੀ ਬੰਦ ਕੀਤੀ ਪਈ ਆ ਵਿੱਕੀ ਨੇ, ਇਹਦੀ ਗੱਲ ਗੱਲ ਤੇ ਟੋਕਦਾ। ਮਸਾਲੇ ਤਾਂ ਇਹਨਾਂ ਦੇ ਨਾ ਬਲੋਗਾਂ ਦੇ ਵਿੱਚ ਇਹ ਤਾਂ ਖੈਰ ਨਾ ਉੱਥੇ ਜਾ ਕੇ ਬਣਨੀ ਆ ਗੱਲ, ਦੇਖੀ ਚਲਿਓ ਤੁਸੀਂ। ਕਿਉਂਕਿ ਇੱਥੇ ਤਾਂ ਨਾ ਵਿੱਕੀ ਤੇ ਸੰਦੀਪ ਟੋਕਾ ਟਕਾਈ ਇਹਨੂੰ ਕਰਦੇ ਆ, ਸੁੱਖੋ ਤੇ ਨੇਤਾ ਤਾਂ ਕਰਦੇ ਨਹੀਂ ਇਹਨੂੰ, ਵਿੱਕੀ ਤੇ ਸੰਦੀਪ ਤਾਂ ਪੂਰੀ ਜੀ ਟੋਕਾ ਟਕਾਈ ਕਰਦੇ। ਜਦੋਂ ਉਹਦੇ ਮੂੰਹ 'ਚੋਂ ਕੁਝ ਵੀ ਗਲਤ ਗੱਲ ਨਿਕਲਦੀ ਆ, ਜਿਹੜੇ ਟੋਕ ਦਿੰਦੇ ਆ ਉਹਨੂੰ, ਜਿਹੜੇ ਟੋਕ ਦਿੰਦੇ ਆ ਵੀ ਬਸ ਚੁੱਪ ਹੀ ਕਰ ਜਾ ਤੂੰ, ਤੇਰੇ ਖਾਤਰ ਸਾਡੀ ਬਦਨਾਮੀ ਬਹੁਤ ਹੋ ਚੁੱਕੀ ਆ, ਵੀ ਹੁਣ ਇੱਦਾਂ ਦੀ ਨਾ ਗੱਲਾਂ ਕੋਈ। ਕੀ ਪਤਾ ਬਾਅਦ ਵਿੱਚ ਇਹਨੂੰ ਸਮਝਾਇਆ ਹੋਵੇ, ਕਿਹਾ ਹੋਵੇ ਵੀ ਭੈਣੇ ਆਪਣੇ ਉੱਥੇ ਜਾ ਕੇ ਕਰ ਲਈ ਜਾਂ ਤੂੰ ਕਰਨਾ ਆ ਸੋਰੀ, ਵੀ ਇੱਥੇ ਸਾਨੂੰ ਇੱਜ਼ਤ ਨਾ ਰਹਿਣਾ ਦੇ, ਵੀ ਸਾਡੇ ਬਲੋਗਾਂ ਦੇ ਵਿੱਚ ਨਾ ਆਪਣੀਆਂ ਫੁਕਰੀਆਂ ਘੋਟੀ, ਅਸੀਂ ਪਹਿਲਾਂ ਹੀ ਬਹੁਤ ਰੋਸਟਿੰਗ ਹੋ ਚੁੱਕੇ ਆ, ਜਾਂ ਸਾਡੇ ਨਾਲ ਪਹਿਲਾਂ ਹੀ ਬਹੁਤ ਰਿਸ਼ਤੇ ਸਾਡੇ ਨਾਲ ਟੁੱਟਦੇ ਜਾਂਦੇ ਆ। ਇਹ ਗੱਲਾਂ ਹੋਈਆਂ ਹੋਣੀਆਂ ਤੁਹਾਨੂੰ ਦੇਖ ਲਿਓ। ਤਾਂ ਹੀ ਇਹਦੀ ਨਾ ਉਦਣ ਤੋਂ ਬਾਅਦ ਚ ਬੋਲਤੀ ਬੰਦ ਹੁੰਦੀ ਜਾਂਦੀ ਆ, ਬਹੁਤ ਘੱਟ ਬੋਲਦੀ ਆ ਬਲੋਗਾਂ ਦੇ ਵਿੱਚ ਇਹ, ਜਿੱਦਣ ਦਾ ਵਿੱਕੀ ਨੇ ਟੋਕਿਆ ਵੀ ਪਤਾ ਜੇ ਮੈਂ ਹੁਣ ਕੁਛ ਮੂੰਹ ਚੋਂ ਕੱਢੂੰਗੀ ਤਾਂ ਇਹਨਾਂ ਨੇ ਫੇਰ ਟੋਕ ਦੇਣਾ, ਬੇਇੱਜ਼ਤੀ ਫੇਰ ਹੋ ਜਾਣੀ ਆ।
ਚੱਲਣੀ ਇਹਦੀ ਕਿੱਥੇ ਜਾ ਕੇ ਆ? ਇਹਦੇ ਸਹੁਰੀ ਜਾ ਕੇ, ਕਿਉਂਕਿ ਇਹਨਾਂ ਨੇ ਉੱਥੇ ਉਹਨਾਂ ਦੀ ਬੋਲਤੀ ਬੰਦ ਕਰਾਈ ਪਈ ਆ ਇਹਨੇ ਤਾਂ। ਉਹ ਨਹੀਂ ਇਹਦੇ ਮੂਹਰੇ ਕੁਛ ਕਰਨ ਜੋਗੇ ਹੈਗੇ। ਜੇ ਇਹ ਕਹਿ ਦੇਵੇ ਨਾ ਦੇਣਾ ਤਾਂ ਦੇਣਾ, ਜੇ ਕਹਿ ਦੇਵੇ ਰਾਤ ਆ ਤਾਂ ਰਾਤ ਹੀ ਆ। ਐਂ ਤਾਂ ਆਪਣੀ ਦੀ ਜਠਾਣੀ ਗਈ ਹੈ ਨੀ ਗੀ ਉੱਥੇ ਨੂੰ ਆਪਣੇ ਪੇਕਿਆਂ ਨੂੰ, ਉਹਦਾ ਪੂਰਾ ਪਲੈਨਿੰਗ ਦੇ ਨਾਲ ਝੂਠ ਬੁਲਾਤਾ, ਸੱਸ ਦੇ ਕੋਲੋਂ ਵੀ, ਮੁੱਛੜ ਕੋਲੋਂ ਵੀ, ਸਾਰਿਆਂ ਦੇ ਕੋਲੋਂ ਝੂਠ ਬੁਲਾਤਾ, ਜਦ ਕਿ ਉਹ ਗਈ ਸੀਗੀ ਆਪਣੀ ਨਨਾਣ ਦੇ, ਕਿਉਂਕਿ ਜਿਹੜੀ ਇਹਦੀ ਨਨਾਣ ਆ ਇੱਕ ਪਤਾ ਨਹੀਂ ਕਿਹੜੀ ਉਹ ਵਿਚੋਲਣ ਸੀਗੀ ਜਿਨ੍ਹਾਂ ਦੇ ਆ ਵਿਆਹ ਤੇ ਗਏ ਹੋਏ ਸੀ, ਗਈ ਸੀਗੀ ਇਹ ਚੋਰੀ ਚੋਰੀ ਜਿੱਥੇ ਸ਼ੂਟ ਕੀਤਾ ਉਹਨਾਂ ਦੇ ਨਾਲ। ਬਸ ਮੈਨੂੰ ਲੱਗਦਾ ਜਾਂ ਤਾਂ ਕੰਮ ਕੁਮ ਕਰਾਉਣ ਗਈ ਜਾਂ ਸ਼ੋਪਿੰਗ ਵਗੈਰਾ ਕਰਾਉਣ ਗਈ ਹੋਣੀ ਆ, ਉੱਥੇ ਗਈ ਹੋਈ ਸੀ। ਤਾਂ ਹੀ ਤਾਂ ਜਦੋਂ ਤੁਹਾਨੂੰ ਪਤਾ ਨਾ ਇਹ ਸਾਹਾ ਚਿੱਠੀ ਲੈ ਕੇ ਆਈ ਆ, ਵਿਚੋਲਣ ਤਾਂ ਉਹ ਸੀਗੀ ਉਹ ਇਹਦੀ ਨਨਾਣ, ਪਰ ਇਹਨਾਂ ਇਹਨੂੰ ਵੀ ਇਹਨਾਂ ਨਾਲ ਵਰਦੀ ਦਿੱਤੀ, ਨਾਲ ਸੂਟ ਤਿਆਰ ਵਰਦੀ ਦਿੱਤੀ। ਕਿਉਂ? ਅਗਲੇ ਕਹਿੰਦੇ ਹੁਣ ਸਾਡੇ ਨਾਲ ਇੱਥੇ ਆ ਕੇ ਇਹਨੇ ਕੰਮ ਬਹੁਤ ਕਰਾਏ। ਕਾਹਦੇ ਮਿਲੇ ਸੀ ਇਹਨਾਂ ਨੇ ਦੱਸਿਆ ਨਹੀਂ ਵੀ ਇਹ ਵਿਚੋਲਗਿਰੀ ਦੇ ਮਿਲੇ ਜਾਂ ਨਹੀਂ, ਜਦੋਂ ਸਾਹਾ ਚਿੱਠੀ ਲੈ ਕੇ ਗਏ ਸੀਗੇ। ਤਾਂ ਕਰਕੇ ਜੀ ਬੋਲਤੀ ਤਾਂ ਇਹ ਉੱਥੇ ਉਹਨਾਂ ਦੀ ਬੰਦ ਕਰਦੀ ਆ, ਇੱਥੇ ਤਾਂ ਇਹਦੀ ਹੋਈ ਪਈ ਆ ਬੋਲਤੀ ਬੰਦ, ਕਿਉਂਕਿ ਇੱਥੇ ਤਾਂ ਭੌਂਕਣ ਨੂੰ ਨੇਤਰ ਤੇ ਛੋਟਾ ਚਿੱਤਰੇ ਬਹੁਤਾ ਭੌਂਕਾ, ਤੇ ਸੰਦੀਪ ਦੇਖ ਲਓ ਕਿੰਨੀ ਚੀਕਾਂ ਮਾਰਦੀ ਆ ਉਹ ਤਾਂ ਭਾਈ ਸੁੱਖੋ। ਤੇ ਸਾਰੇ ਚਲਾਕਾਂ ਦੇ ਵਿੱਚ ਫਿਰ ਇਸ ਚਲਾਕ ਦੀ ਕਿੱਥੇ ਚੱਲਣੀ ਆ? ਉਹ ਤਾਂ ਸਾਰੇ ਡੋਣ ਆ ਇਹਨਾਂ ਨਾਲੋਂ ਉੱਪਰ ਆ, Jasmine ਨਾਲੋਂ ਵੀ ਸਾਰੇ ਤੇਜ਼ੋ ਤੇਜ਼ ਚੜ੍ਹਤ ਤੋਂ ਚੜ੍ਹਤ, ਸਾਰਿਆਂ ਨੂੰ ਚੁੱਪ ਕਰਾਉਣ ਵਾਲੀ ਹੈਗੀ, ਚੀਕਾਂ ਮਾਰਦੀ, ਉਹਦੀ ਇੱਕ ਵਾਰ ਤੋਂ ਸਾਰੇ ਚੁੱਪ ਕਰ ਜਾਂਦੇ, ਸ਼ਾਂਤੀ ਕਿਸੇ ਸੁਣਦੀ ਨਹੀਂ ਵੀ ਕੀ ਕਹਿੰਦੇ ਆ ਕੀ ਨਹੀਂ। ਚਲੋ ਠੀਕ ਆ, ਅੱਜ ਦੀ ਰੋਸਟਿੰਗ ਵੀਡੀਓ 'ਚ ਇੰਨਾ ਹੀ। ਮਜ਼ੇਦਾਰ ਵੀਡੀਓ ਜੇ ਦੇਖਣਾ ਚਾਹੁੰਦੇ ਆ ਨਾ ਤਾਂ ਸਾਡੇ ਚੈਨਲ ਨਾਲ ਜੁੜੇ ਰਹੋ, ਦੋਨੇ ਚੈਨਲ ਨਾਲ ਭਾਈ, ਦੋਨੇ ਉਹ ਵੀ ਜਾ ਕੇ ਸਬਸਕ੍ਰਾਈਬ ਕਰੋ। ਉੱਤੇ ਵੀ ਅਸੀਂ ਵੀਡੀਓ ਪਾਉਂਦੇ ਆ, ਪਤਾ ਨਹੀਂ ਕੀ ਗੱਲ ਵਿਊ ਬਹੁਤ ਘੱਟ ਆਉਂਦੇ, ਉੱਧਰ ਵੀ ਜਾ ਕੇ ਮਾੜਾ ਜਿਹਾ ਗੇੜਾ ਗੂੜਾ ਮਾਰਿਆ ਕਰੋ, ਚਾਹ ਪਾਣੀ ਛਕਿਆ ਕਰੋ ਦੂਜੇ ਚੈਨਲ ਤੇ ਵੀ ਸਾਡੇ। ਹੋਰ ਇਹਨਾਂ ਦੀ ਵੀ ਜਿਹੜੀ ਪਰੇਡ ਹੁੰਦੀ ਹੁੰਦੀ ਉਹ ਵੀ ਦੇਖ ਕੇ ਆਇਆ ਕਰੋ ਸਾਡੇ ਦੂਜੇ ਚੈਨਲ ਤੇ। ਠੀਕ ਆ ਜੀ, ਹੁਣ ਮਿਲਦੇ ਆ। ਚਲੋ ਦਿਓ ਇਜਾਜ਼ਤ ਤੇ ਪਟਾਕੇ ਪਟੂਕੇ ਚਲਾਓ ਜੀ, ਪਰ ਘੱਟ ਚਲਾਓ, ਪ੍ਰਦੂਸ਼ਣ ਬਹੁਤ ਹੁੰਦਾ, ਪਰ ਚਲਾਓ ਵੀ, ਬੱਚੇ ਪਰ ਮੰਨਦੇ ਕਿੱਥੇ ਆ। ਧੰਨਵਾਦ।